ਇਹ ਆ ਵੀ ਮੈਂ ਆ ਤੇ ਗਿਆ ਵਾਂ, ਪਰ ਹੁਣ ਪਤਾ ਨਹੀਂ ਚਾਚੀ ਜੀ ਕਿੱਦਾਂ ਅੱਗੋਂ ਬੋਲਦੇ ਆ, ਗੁਰਲੀਨ ਮੇਰੇ ਨਾਲ ਜਾਊਗੀ ਵਾਪਸ ਕਿ ਨਹੀਂ।
ਗਾੜੀ ਖਲੋਤਾ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵੱਡੀ ਵੱਡੀ ਉਮਰ ਹੋਏ ਪੁੱਤ, ਜਿੰਦਾ ਵਸਦਾ ਰਹਿ। ਚੱਲ ਅੰਦਰ ਲੰਘ। ਚੱਲ ਤੇਰੀ ਮਾਂ ਨੇ ਤਾਂ ਕੀਤਾ ਕੀਤਾ ਇਹ ਸਾਰਾ ਕੁਛ, ਤੇ ਤੇਰੀ ਜ- ਭਰਜਾਈ ਵੱਖਰੀ ਹੋ ਕੇ ਕਿਤੇ ਚੋਰੀ ਇਹਨੂੰ ਫੋਨ ਕਰ ਲੈਂਦੀ ਤੇ ਗੁਰਲੀਨ ਕਿੱਦਾਂ ਤੂੰ ਪਹੁੰਚੀ ਵੀ ਹੈ ਵਾ ਆਪਣੇ ਪੇਕੇ ਕਿ ਨਹੀਂ?
ਚਾਚੀ ਜੀ, ਪਿਛਲੀਆਂ ਗੱਲਾਂ ਤੇ ਮਿੱਟੀ ਪਾਓ ਤੇ ਮੈਂ ਆਪਣੇ ਪਰਿਵਾਰ ਤਰਫੋਂ ਤੇ ਆਪਣੀ ਜਿਹੜੀ ਗਲਤੀ ਹੋਈ ਆ ਉਹ ਤੋਂ ਹੱਥ ਜੋੜ ਕੇ ਮਾਫੀ ਮੰਗਣਾ ਵਾਂ।
ਪੁੱਤ ਗਲਤੀ ਤੇ ਤੁਸੀਂ ਬੜੀ ਵੱਡੀ ਕੀਤੀ ਆ, ਤੁਹਾਡੇ ਤੇ ਤਾਂ ਅਸੀਂ ਕਾਰਵਾਈ ਕੋਈ ਕਰਨੀ ਸੀ ਤੇ ਮੈਂ ਤੇਰੇ ਮੂੰਹ ਨੂੰ ਚੁੱਪ ਕਰ ਰਹੀ ਵੀ ਚੱਲ ਸਾਡੀ ਇੱਕ ਵਾਰੀ ਲਵ ਨਾਲ ਗੱਲ ਹੋ ਜੇ ਤੇ ਚੱਲ ਅਸੀਂ ਉਹਦੇ ਮੂੰਹੋਂ ਸੁਣੀਏ ਵੀ ਉਹ ਹੀ ਆਂਦਾ ਵਾ।
ਤੇ ਗੁਰਲੀਨ ਕਿੱਥੇ ਚਾਚੀ ਜੀ?
ਇੱਥੇ ਹੀ ਆਵਾਜ਼ ਮਾਰ ਦਿੰਨੀ ਆ। ਗੁਰਲੀਨ!
ਇਹ ਤੇ ਲਵ ਦੀ ਆਵਾਜ਼ ਆ, ਲੱਗਦਾ ਲਵ ਆਇਆ ਵਾ। ਇਹਨਾਂ ਨੂੰ ਵੀ ਪੁੱਛਣੀ ਆ ਵੀ ਅੱਜ ਤੁਹਾਨੂੰ ਕਿੱਦਾਂ ਰਾਹ ਆ ਗਿਆ ਇੱਧਰ ਦਾ। ਸ਼ੁਕਰ ਆ ਕਿਤੇ ਤੁਹਾਨੂੰ ਵੀ ਰਾਹ ਇੱਧਰ ਦਾ ਆ ਗਿਆ। ਮੈਂ ਕਿਹਾ ਲੱਗਦਾ ਮੰਮੀ ਹੁਣਾਂ ਪਿੱਛੇ ਲੱਗ ਕੇ ਭੁੱਲ ਹੀ ਗਏ ਆ ਮੈਨੂੰ।
ਗੁਰਲੀਨ, ਤੂੰ ਤੇ ਇਦਾਂ ਦੀਆਂ ਗੱਲਾਂ ਨਾ ਕਰ, ਤੈਨੂੰ ਪਤਾ ਹੀ ਮੇਰੇ ਸੁਭਾਅ ਦਾ। ਜੇ ਤੂੰ ਵੀ ਇਦਾਂ ਕਰੇਂਗੀ ਤੇ ਫਿਰ ਦੁਨੀਆ ਨੇ ਤੇ ਕਹਿਣਾ ਹੀ ਕਹਿਣਾ ਵਾ।
ਮੈਨੂੰ ਤਾਂ ਤੁਹਾਡੇ ਸੁਭਾਅ ਦਾ ਪਤਾ ਸੀ, ਪਰ ਤੁਹਾਨੂੰ ਮੇਰੇ ਸੁਭਾਅ ਦਾ ਨਹੀਂ ਪਤਾ। ਤੁਹਾਨੂੰ ਆਪਣੀ ਜਨਾਨੀ ਤੇ ਯਕੀਨ ਹੈ ਨਹੀਂ ਸੀ। ਤੁਹਾਨੂੰ ਪਤਾ ਸੀ ਕਿ ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਤੋਂ ਬਾਹਰ ਜਾ ਸਕਦੀ ਹਾਂ?
ਉਹ ਠੀਕ ਆ, ਕੋਈ ਟਾਈਮ ਹੀ ਸਾਡੇ ਤੇ ਮਾੜਾ ਗੁਰਲੀਨ, ਜਿਹੜਾ ਮੈਂ ਉਹਨਾਂ ਗੱਲਾਂ ਚ ਆਣ ਕੇ ਤੇ ਐਵੇਂ ਹੀ ਸ- ਭੁਲੇਖੇ 'ਚ ਹੀ ਰਿਹਾ। ਜੇ ਮੈਂ ਉਦੋਂ ਦਾ ਆ ਜਾਂਦਾ, ਚਾਚੀ ਦੀ ਗੱਲ ਸਹੀ ਸੀ, ਤੇ ਸਾਰਾ ਕੁਝ ਨਿਬੜ ਜਾਣਾ ਸੀ, ਨਾ ਹੀ ਇੰਨਾ ਟਾਈਮ ਖਰਾਬ ਹੋਣਾ ਸੀ।
ਅੱਜ ਤੁਹਾਨੂੰ ਕਿੱਦਾਂ ਇੱਧਰ ਦਾ ਰਾਹ ਆਇਆ, ਇਹ ਤੇ ਮੈਨੂੰ ਦੱਸ ਦਿਓ।
ਗੁਰਲੀਨ, ਐਵੇਂ ਗੁੱਸਾ ਨਾ ਕਰ ਹੈਗਾ, ਗੱਲ ਨੂੰ ਸਮਝ ਤੇ ਚੱਲ ਆਪਣੇ ਘਰ ਚੱਲੀਏ, ਉਹ ਵੀ ਤੇਰਾ ਘਰ ਵਾ।
ਮੈਂ ਤਾਂ ਉਹ ਘਰ ਨੂੰ ਆਪਣਾ ਸਮਝਦੀ ਸੀ, ਪਰ ਮੰਮੀ ਹੁਣਾਂ ਨੇ ਨਹੀਂ ਨਾ ਮੈਨੂੰ ਆਪਣੀ ਸਮਝਿਆ ਹੈਗਾ, ਤੇ ਨਾਲੇ ਮੈਂ ਨਹੀਂ ਜੀ ਜਾਣਾ ਹੈਗਾ। ਐਵੇਂ ਕਹਿਣ ਦੇ ਚੱਲ ਚੱਲ, ਉਦੋਂ ਨਹੀਂ ਤੁਹਾਨੂੰ ਚੇਤਾ ਆਇਆ? ਇੰਨੇ ਦਿਨ ਹੋ ਗਏ ਮੈਨੂੰ ਇੱਥੇ ਬੈਠੀ ਨੂੰ।
ਵੇਖ ਹਾਂ ਕਿੱਦਾਂ ਕਹਿਣ ਡਈ ਏ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਸ਼ੁਕਰ ਕਰ ਤੇਰੇ ਵਰਗੀ ਨੂੰ ਲੈਣ ਆ ਗਿਆ, ਸ਼ੁਕਰ ਹੈ ਬਲਾ ਗਲੋਂ ਲੱਥੇਗੀ ਏ। ਇੱਥੇ ਲੜਾਈ ਦਾ ਘਰ ਹੀ ਹੈ ਮੇਰਾ।
ਇਹ ਹਮੇਸ਼ਾ ਤੇਰੇ ਨਾਲ ਹਾਮੀ ਭਰੀ ਆ ਤੇ ਬਾਕੀ ਜੀਵਨ ਚੱਲਦੇ 'ਚ ਵਾਧੇ ਘਾਟੇ ਹੋ ਜਾਂਦੇ ਆ, ਫਿਰ ਵੀ ਸ਼ੁਕਰ ਮਨਾਈਏ ਰੱਬ ਦਾ ਵੀ ਰਹਿੰਦੇ ਸਮੇਂ 'ਚ ਸਾਡਾ ਰਿਸ਼ਤਾ ਬਚ ਗਿਆ ਵਾ।
ਬਾਅਦ ਚ ਕੀ ਗਿਆ ਵਾ? ਮੈਂ ਨਹੀਂ ਜੀ ਤੁਹਾਡੇ ਨਾਲ ਜਾਣਾ ਹੈਗਾ। ਜਿਹੜੇ ਪੈਰੀ ਆਏ ਆ ਨਾ, ਉਹ ਪੈਰੀ ਚੱਲ ਜਾਓ ਤੁਸੀਂ।
ਚਾਚੀ ਜੀ, ਸਮਝਾਓ ਤੁਸੀਂ ਕੁਝ ਇਹਨੂੰ ਗੁਰਲੀਨ ਨੂੰ।
ਕੋਈ ਗੱਲ ਨੀ ਪੁੱਤ, ਗੁੱਸੇ 'ਚ ਨਾ ਜੇ, ਉਹਦਾ ਕਹਿਣਾ ਬਣਦਾ ਵਾ ਇਹ ਗੱਲ, ਜਾਊਗੀ ਜਾਣਾ ਉਹਨੇ ਉੱਥੇ ਜਾਣਾ, ਉਹਦਾ ਆਪਣਾ ਘਰ ਤੇ ਉਹੋ ਹੀ ਅਸਲ। ਹੁਣ ਅਸੀਂ ਤੇ ਆਪਣਾ ਫਰਜ਼ ਨਿਭਾਤਾ ਸੀਗਾ। ਚੱਲ ਚੰਗਾ ਪੁੱਤ, ਤੁਸੀਂ ਪਾਓ ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਵਾਂ।
ਕਿਤੇ ਫੋਨ ਵੀ ਨਹੀਂ ਕੀਤਾ ਹੈਗਾ ਤੁਸੀਂ ਇੱਕ ਵਾਰੀ ਵੀ ਵੀ ਚੱਲ ਫੋਨ ਲਾ ਕੇ ਪੁੱਛ ਲਾਂ। ਜੇ ਮੈਂ ਫੋਨ ਲਾਉਂਦੀ ਹਾਂ ਤੁਹਾਡਾ ਨੰਬਰ ਨਹੀਂ ਲੱਗਦਾ। ਜੇ ਮੈਂ ਮੰਮੀ ਦੇ ਫੋਨ ਤੇ ਲਾਇਆ ਤਾਂ ਮੰਮੀ ਨੇ ਮੈਨੂੰ ਬੜੀਆਂ ਗੱਲਾਂ ਸੁਣਾਈਆਂ, ਤੇ ਜੇ ਭਾਬੀ ਦੇ ਫੋਨ ਤੇ ਲਾਇਆ ਤਾਂ ਭਾਬੀ ਤੇ ਗੱਲ ਹੀ ਨਹੀਂ ਕਰਾਉਂਦੀ ਕਿਸੇ ਨਾਲ ਤੇ ਨਾ ਚੁੱਕਦੇ ਸੀ।
ਯਾਰ ਮੇਰੀ ਗੱਲ ਸੁਣ, ਇਹੋ ਸੱਚਾਈ ਤਾਂ ਮੈਨੂੰ ਹੁਣ ਪਤਾ ਲੱਗੀ ਸੀ। ਸਮਨ ਭਾਬੀ ਨੇ ਖੁਦ ਮੂੰਹ ਦੱਸਿਆ ਵੀ ਉਹਨਾਂ ਨੇ ਨੰਬਰ ਬਲੌਕ ਚ ਪਾਤੇ ਸੀ ਸਾਰੇ।
ਸੱਚੀ ਇਹ ਗੱਲ ਸੱਚੀ ਹੈ?
ਹਾਂ।
ਦੀਦੀ ਮੇਰੇ ਨਾਲ ਇਦਾਂ ਕਰਦੇ ਰਹੇ?
ਉਹ ਪਰ ਹੁਣ ਉਹ ਆਪਣੀ ਗਲਤੀ ਮੰਨ ਗਏ ਆ, ਉਹਨਾਂ ਨੂੰ ਪਛਤਾਵਾ ਹੋਇਆ ਵਾ ਤੇ ਉਹ ਕਹਿੰਦੇ ਵੀ ਮੈਨੂੰ ਪਤਾ ਲੱਗ ਗਿਆ ਵੀ ਗੁਰਲੀਨ ਨਾਲ ਮੈਂ ਗਲਤ ਕਰਨ ਡਈ ਹਾਂ। ਉਹਨਾਂ ਮੇਰੇ ਕੋਲ ਇਹ ਚੀਜ਼ ਦੀ ਮਾਫੀ ਵੀ ਮੰਗੀ ਹੈ।
ਨੀ ਗੁਰਜੀਤ, ਚਾਹ ਨੀ ਗੀ ਬਣੀ ਅਜੇ?
ਬਣ ਗਈ ਮੰਮੀ, ਆਵੇ ਕੋ ਚਾਹ। ਨਾਲ ਮੰਮੀ ਲਵ ਲੈਣ ਆਇਆ ਉਹਨੂੰ?
ਆਹੋ, ਲੈਣ ਹੀ ਆਇਆ ਵਾ ਉਹਨੂੰ।
ਤੇ ਮੈਂ ਤੇ ਬਾਰੀ ਥਾਣੀ ਸੁਣਿਆ, ਉਹ ਤੇ ਕਹਿਣ ਡਈ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਇਹਦਾ ਦਿਮਾਗ ਤੇ ਨਹੀਂ ਖਰਾਬ?
ਨੀ ਤੂੰ ਚੁੱਪ ਕਰਕੇ ਚਾਹ ਲੈ ਕੇ ਜਾ, ਬਹੁਤੀਆਂ ਕੰਨ ਲਾ ਲਾ ਗੱਲਾਂ ਨਾ ਸੁਣਿਆ ਕਰ। ਜੇ ਉਹ ਲੈਣ ਆਇਆ ਵਾ ਨਾ ਤੇ ਮੈਂ ਉਹਨੂੰ ਨਾਲ ਹੀ ਤੋਰਾਂਗੀ, ਤੂੰ ਟੈਨਸ਼ਨ ਨਾ ਲੈ ਹੁਣ ਕਿਸੇ ਵੀ ਗੱਲ ਦੀ।
ਠੀਕ ਹੈ, ਫਿਰ ਮੈਂ ਲਿਆਉਂਦੀ ਹਾਂ, ਜਾਓ।
ਹੁਣ ਆਈ ਮੈਨੂੰ ਘੱਲਿਆ ਵਾ ਵੀ ਗੁਰਲੀਨ ਨੂੰ ਤੂੰ ਲੈ ਕੇ ਆ, ਤੇ ਉਹਨਾਂ ਮਾਫੀ ਵੀ ਮੰਗ ਲਈ ਆ।
ਲਵ ਸੱਚ ਪੁੱਛੇ ਨਾ ਤੇ ਮੈਂ ਸੋਚ ਵੀ ਨਹੀਂ ਸਕਦੀ ਵੀ ਦੀਦੀ ਮੇਰੇ ਨਾਲ ਇਦਾਂ ਕਰਦੇ ਰਹੇ ਆ। ਮੰਮੀ ਤੇ ਚਲੋ ਮੰਨਿਆ ਹੀ ਹੈ ਹੀ ਉਹ ਜੇ, ਤੇ ਦੀਦੀ ਵੀ ਉਦਾਂ ਦੇ ਹੋ ਗਏ ਮੰਮੀ ਪਿੱਛੇ ਲੱਗ ਕੇ।
ਉਹ ਗੁਰਲੀਨ, ਕੋਈ ਟਾਈਮ ਮਾੜਾ ਹੁੰਦਾ ਜ਼ਿੰਦਗੀ ਦਾ, ਉਹ ਸਮਝ ਲਾ ਵੀ ਹੁਣ ਗੁਜ਼ਰ ਗਿਆ। ਜੇ ਆਪਾਂ ਨੂੰ ਨਾ ਸੱਚਾਈ ਪਤਾ ਲੱਗਦੀ ਤੇ ਕੀ ਪਤਾ ਕੀ ਬਣ ਜਾਣਾ ਸੀ। ਹਾਂ।
ਪਰ ਲਵ ਤੁਸੀਂ ਤਾਂ ਆਂਦੇ ਨਾ ਗੁਜ਼ਰ ਗਿਆ, ਮੈਨੂੰ ਪੁੱਛ ਕੇ ਵੇਖੋ ਮੇਰੇ ਤੇ ਕੀ ਬੀਤਦੀ ਰਹੀ। ਤੁਸੀਂ ਤੇ ਮਿੰਟ ਚੋਂ ਦੀ ਕਹਿ ਤਾ ਵਾ, ਮੈਨੂੰ ਪੁੱਛ ਕੇ ਵੇਖੋ ਕਿੰਨੇ ਇੱਕ ਇੱਕ ਦਿਨ ਵੀ ਕਿੰਨਾ ਔਖਾ ਲੰਘਿਆ ਵਾ।
ਮੈਂ ਸ- ਗੁਰਲੀਨ, ਮੈਂ ਸਮਝਣਾ ਸਾਰੀ ਗੱਲ, ਪਰ ਇਹ ਆ ਵੀ ਬਹੂ ਇਹ ਚ ਮੇਰਾ ਵੀ ਕੋਈ ਕਸੂਰ ਨਹੀਂ ਨਾ।
ਗਲਤੀ ਤੁਹਾਡੀ ਹੀ, ਤੁਸੀਂ ਮੰਮੀ ਦਾ ਯਕੀਨ ਕਰ ਲਿਆ ਤਾਂ ਮੇਰਾ ਨਹੀਂ ਯਕੀਨ ਕੀਤਾ ਹੈਗਾ। ਤੁਹਾਨੂੰ ਲੱਗਦਾ ਸੀ ਕਿ ਤੁਹਾਡੇ ਬਿਨਾਂ ਪੁੱਛੇ ਤਾਂ ਮੈਂ ਕਿਤੇ ਜਾ ਸਕਦੀ ਹਾਂ?
ਇਦਾਂ ਕਦੀ ਹੋਇਆ ਹੀ ਨਹੀਂ ਆ। ਤੇ ਪਰ ਇਹ ਵੀ ਤੈਨੂੰ ਪਤਾ ਨਾ ਗੁਰਲੀਨ ਕਿ ਮੈਂ ਤੇਰੀ ਕਿੰਨੀ ਰਿਸਪੈਕਟ ਕਰਦਾ ਵਾਂ। ਜਦੋਂ ਦਾ ਵਿਆਹ ਹੋਇਆ ਅੱਜ ਤੱਕ ਮੈਂ ਤੇਰੀ ਹਰ ਗੱਲ 'ਚ ਹਾਂ ਜਾਂ ਮਨਾਉਂਦਾ ਵਾਂ। ਚਾਹੇ ਤੇ ਦੱਸ ਵੀ ਮੈਂ ਕਿਸੇ ਗੱਲ 'ਚ ਵੀ ਤੈਨੂੰ ਮਾੜਾ ਕਿਹਾ ਹੋਵੇ।
ਉਹ ਤਾਂ ਯਾਰ ਹੈ ਵਾ, ਉਹ ਨਹੀਂ ਮੈਂ ਆਂਦੀ ਹੈਗੀ, ਪਰ ਇੱਥੇ ਤੁਹਾਨੂੰ ਨਾ ਜਿੱਦਾਂ ਮਰਜ਼ੀ ਹੀ ਇੱਕ ਵਾਰੀ ਪੁੱਛਦੇ ਤੇ ਸਹੀ ਮੈਨੂੰ ਆਣ ਕੇ ਵੀ ਗੁਰਲੀਨ ਤੇਰੀ ਗਲਤੀ ਆ ਤੇ ਮੰਮੀ ਦੀ ਗਲਤੀ ਆ। ਤੁਸੀਂ ਤੇ ਮੰਮੀ ਦੀ ਗੱਲ ਸੁਣ ਲਈ, ਮੇਰੀ ਤੇ ਗੱਲ ਨਹੀਂ ਨਾ ਸੁਣੀ।
ਹਾਂ, ਇੱਥੇ ਮੇਰੀ ਗਲਤੀ ਹੈਗੀ ਆ ਵੀ ਮੈਨੂੰ ਇੱਕ ਵਾਰੀ ਇੱਥੇ ਆਉਣਾ ਚਾਹੀਦਾ ਸੀ। ਜਿਹੜੀ ਗੱਲ ਮੈਂ ਅੱਜ ਕਰਨ ਡਿਆ ਵਾਂ, ਪਹਿਲਾਂ ਆਣ ਕੇ ਇੱਥੇ ਆ ਜਾਂਦਾ ਤੇ ਸਾਰਾ ਕੁਝ ਠੀਕ ਹੋ ਜਾਣਾ ਸੀ, ਤੇ ਨਾ ਹੀ ਕਿਸੇ ਦਾ ਐਵੇਂ ਤਮਾਸ਼ਾ ਆਪਾਂ ਬਣਨਾ ਸੀ। ਤੈਨੂੰ ਪਤਾ ਵਾ ਵੀ ਪਿੰਡ 'ਚ ਲੋਕਾਂ ਨੇ ਕਿੰਨੀਆਂ ਨੂੰ ਗੱਲਾਂ ਕੀਤੀਆਂ ਨੇ, ਕਿੰਨੀਆਂ ਨੂੰ ਬੇਇੱਜ਼ਤੀ ਸਹਿਣੀ ਪਈ ਆ। ਉਹ ਚੀਜ਼ ਦੀ ਮੈਨੂੰ ਸ਼ਰਮਿੰਦਗੀ ਝੱਲਣੀ ਪਈ ਆ।
ਜਿੱਦਾਂ ਮਰਜ਼ੀ ਆ ਨਾ, ਮੰਮੀ ਉਹਨਾਂ ਤੇ ਘਰੋਂ ਕੱਢਤਾ ਸੀ ਤੇ ਤੁਸੀਂ ਵੀ ਨਹੀਂ ਮੇਰੀ ਸਾਰ ਪੁੱਛੀ। ਐਵੇਂ ਆਂਦੇ ਆ ਧੀਆਂ ਦੇ ਪੇਕੇ ਹੋਣੇ ਜ਼ਰੂਰੀ ਆ। ਜਿੱਦਾਂ ਮਰਜ਼ੀ ਆ, ਮੇਰੀ ਚਾਚੀ ਹੁਣਾਂ ਨੇ ਮੈਨੂੰ ਉਦਾਂ ਦਾ ਫੁੱਲਾਂ ਵਾਂਗੂ ਰੱਖਿਆ ਵਾ।
ਸਹੀ ਗੱਲ ਆ। ਸੱਚ ਪੁੱਛੇ ਤੇ ਜਦੋਂ ਮੈਂ ਆਇਆ ਨਾ ਘਰ ਤੇ ਮੈਨੂੰ ਡਰ ਲੱਗਣ ਡਿਆ ਸੀ ਵੀ ਮੈਂ ਆ ਤੇ ਗਿਆ ਵਾਂ, ਪਰ ਕਿਹੜੇ ਮੂੰਹ ਨਾਲ ਘਰ ਦੇ ਅੰਦਰ ਜਾਵਾਂ। ਪਰ ਇਹ ਆ ਵੀ ਚਾਚੀ ਜੀ ਵਿਚਾਰੇ ਕਿੰਨੇ ਚੰਗੇ ਆ, ਉਹਨਾਂ ਮੈਨੂੰ ਇੱਕ ਵਾਰੀ ਵੀ ਚਲੋ ਮਾੜਾ ਮੋਟਾ ਧੀ ਆ ਤੂੰ ਉਹਨਾਂ ਦੀ, ਉਹ ਤੋਂ ਨਾ ਕਹਿਣਾ ਸੀ, ਪਰ ਉਹਨਾਂ ਨੇ ਮੈਨੂੰ ਕੋਈ ਵੀ ਉਦਾਂ ਦੀ ਗੱਲ ਨਹੀਂ ਕਹੀ ਵੀ ਜਿੰਨਾ ਮੈਨੂੰ ਦਿਲ ਤੇ ਠੇਸ ਪਹੁੰਚੇ।
ਪਰ ਲਵ ਇੱਕ ਗੱਲ ਜੇ, ਵੀ ਜੇ ਤੇ ਤੁਸੀਂ ਆਏ ਆ ਵੀ ਮੈਨੂੰ ਜ਼ਮੀਨ ਮਿਲੇਗੀ ਤੇ ਫੇਰ ਖੜਨਾ ਵਾ, ਉਹ ਫਿਰ ਤੁਸੀਂ ਮੈਨੂੰ ਅੱਜ ਹੀ ਛੱਡ ਜਾਓ, ਕਿਉਂਕਿ ਮੰਮੀ ਆਂਦੀ ਸੀ ਨਾ ਜ਼ਮੀਨ ਲੈ ਆਏਂਗੀ ਤੇ ਫੇਰ ਘਰ 'ਚ ਪੈਰ ਪਾਈ।
ਗੁਰਲੀਨ, ਤੈਨੂੰ ਪਤਾ ਵੀ ਆ ਵੀ ਮੇਰੇ ਮਨ 'ਚ ਇਦਾਂ ਦੀ ਲਾਲਸਾ ਹੈ ਨਹੀਂ ਆ। ਗੁਰੂ ਰਾਮਦਾਸ ਨੇ ਜਿੰਨਾ ਘਰ 'ਚ ਦਿੱਤਾ ਨਾ, ਉਹਨੇ 'ਚ ਮੈਂ ਸੰਤੁਸ਼ਟ ਹਾਂ। ਮੇਰੀ ਔਕਾਤ ਤੋਂ ਵੱਧ ਹੀ ਮੈਨੂੰ ਉਹਨੇ ਬਖਸ਼ਿਆ ਵਾ। ਤੇ ਨਾਲੇ ਕਿਸੇ ਦੇ ਪਰਾਏ ਹੱਕ ਨੂੰ ਜੇ ਖਾਈਏ ਨਾ, ਉਹ ਪਚਦਾ ਨਹੀਂ ਹੁੰਦਾ ਹੈਗਾ। ਇਹ ਜ਼ਮੀਨ ਤੇਰੀ ਚਾਚੀ ਦੀ ਆ ਤੇ ਤੇਰੇ ਭਰਾ ਦੀ ਆ, ਇਹਨਾਂ ਨੂੰ ਪ੍ਰਮਾਤਮਾ ਸੁੱਖ ਹੰਢਾਉਣੀ ਦੇ। ਮੇਰੀ ਨਿਗਾਹ ਤੇ ਮਾੜੀ ਨਹੀਂ ਹੈਗੀ।
ਪਰ ਤੁਹਾਡੀ ਨਹੀਂ ਨਾ ਹੈਗੀ। ਮੈਂ ਕੱਲ ਨੂੰ ਕੀ ਪਤਾ ਮੰਮੀ ਦੇ ਪਿੱਛੇ ਲੱਗ ਕੇ ਫੇਰ ਤੁਸੀਂ ਮੈਨੂੰ ਕੱਢ ਦੋ, ਤੇ ਇਹ ਤੋਂ ਚੰਗਾ ਮੈਂ ਇੱਥੇ ਹੀ ਚੰਗੀ ਆ।
ਉਹ ਯਾਰ, ਮੰਮੀ ਜੋ ਮਰਜ਼ੀ ਕਹਿਣਾ, ਤੂੰ ਉਹਨਾਂ ਦੀ ਗੱਲ ਨਹੀਂ ਸੁਣਨੀ ਹੈਗੀ। ਹੌਲੀ ਹੌਲੀ ਉਹ ਵੀ ਸੁਧਰ ਜਾਣਗੇ, ਉਹਨਾਂ ਨੂੰ ਆਪੇ ਸਮਝ ਲੱਗ ਜਾਣੀ ਹੈ। ਆਪਾਂ ਜਦੋਂ ਤੇਰੇ ਨਾਲ ਆ ਸਾਰਾ ਪਰਿਵਾਰ, ਤੇ ਤੈਨੂੰ ਫਿਰ ਕਾਹਦੀ ਫਿਕਰ ਹੋਣੀ ਹੈ?
ਚਲੋ ਫਿਰ ਠੀਕ ਆ, ਆਉਂਦੀ ਆ ਮੈਂ।
ਤੇ ਤੇ ਤੂੰ ਏਦਾਂ ਕਰ, ਤਿਆਰ ਹੋ ਤੇ ਆਪਾਂ ਚੱਲੀਏ ਆਪਣੇ ਘਰ। ਚੱਲ ਇਹ ਆ ਵੀ ਸ਼ੁਕਰ ਆ ਮਾਲਕਾ, ਚਾਚੀ ਜੀ ਨੇ ਵੀ ਗੱਲ ਸੁਣ ਲਈ ਤੇ ਗੁਰਲੀਨ ਵਿਚਾਰੀ ਨੇ ਵੀ ਗੁੱਸਾ ਤਾਂ ਹੁੰਦਾ ਹੀ ਆ ਮਨ 'ਚ ਵੀ ਇੰਨੇ ਦਿਨਾਂ ਦਾ ਮੈਂ ਆਣ ਕੇ ਪੁੱਛਿਆ ਵੀ ਨਹੀਂ ਹਾਲ ਚਾਲ, ਨਾ ਮੇਰੀ ਗੱਲ ਹੋਈ। ਪਰ ਇਹ ਆ ਵੀ ਛੇਤੀ ਸਮਝ ਗਈ, ਹੈ ਦਿਲ ਦੀ ਚੰਗੀ ਆ।
ਇੱਕ ਤੇ ਨਾ ਆ ਕਿਣਮਿਣ ਨੇ ਬੜਾ ਸਤਾਇਆ ਵਾ। ਕੱਲ ਹੀ ਹਾਲੇ ਸਾਰਾ ਵਿਹੜਾ ਧੋਤਾ ਸੀ ਤੇ ਹੁਣ ਫੇਰ ਮੈਨੂੰ ਧੋਣਾ ਪੈਣਾ ਵਾ। ਤੇ ਲਵ ਵੀ ਨਹੀਂ ਆਇਆ ਲੱਗਦਾ ਗੁਰਲੀਨ ਨੂੰ ਲੈ ਕੇ, ਉਹ ਵੀ ਲੱਗਦਾ ਰਾਤ ਉੱਥੇ ਹੀ ਰਹਿ ਪਿਆ ਵਾ।
ਹਾਂ ਵਧੀਆ ਵਧੀਆ, ਠੀਕ ਹੈ ਵੀਰੇ, ਤੂੰ ਸੁਣਾ। ਨਹੀਂ ਨਹੀਂ ਯਾਰ, ਆਉਣਾ ਕਿਉਂ ਨਹੀਂ, ਆਉਣਾ ਤੇ ਪੱਕਾ ਹੀ, ਪਰ ਮੈਂ ਕੀ ਦੱਸਾਂ ਤੈਨੂੰ। ਇਹ ਆ ਵੀ ਹੁਣ ਸਾਰੀਆਂ ਜਿਹੜੀਆਂ ਗੱਲਾਂ ਨਾ ਤੇਰੇ ਵਿਆਹ ਤੋਂ ਬਾਅਦ ਜਿੱਦਣ ਬਵਾਂਗੇ ਉਦੋਂ ਦੱਸਾਂਗਾ। ਪੱਕਾ ਬਰਾਤ ਵਾਲੇ ਦਿਨ ਜਿਹੜਾ ਵਾ ਮੈਂ ਭਰਾ ਦੋ ਘੰਟੇ ਪਹਿਲਾਂ ਆਵਾਂਗਾ। ਕੰਮ ਹੀ ਇਦਾਂ ਦਾ ਯਾਰ ਕੋਈ। ਹੁਣ ਮੈਂ ਕਿਤੇ ਬਾਹਰ ਹੀ ਹੋ ਮਿਲਾਂਗਾ, ਫਿਰ ਕਰਾਂਗਾ ਗੱਲ। ਚੱਲ ਠੀਕ ਹੈ ਮੇਰਾ ਵੀਰ, ਖਿਆਲ ਰੱਖੀ ਆਪਣਾ। ਚਾਚੀ ਜੀ, ਗੁਰਲੀਨ ਹੋ ਗਈ ਹੈ ਤਿਆਰ ਕਿ ਨਹੀਂ?
ਨਹੀਂ ਪੁੱਤ, ਹੁਣ ਨਹੀਂ ਜਾਣਾ, ਹਨੇਰਾ ਹੋ ਗਿਆ ਵਾ ਤੇ ਧੁੰਦਾਂ ਪੈਂਦੀਆਂ ਵਾ, ਸਵੇਰੇ ਸੁੱਤੇ ਚੱਲ ਜਿਓ।
ਹੈ ਤੇ ਸਹੀ ਆ, ਪਰ ਮੈਂ ਨਾ ਵੀ ਚਲੋ ਚੱਲ ਜਾਂਦੇ ਤੇ ਵਧੀਆ ਸੀ, ਜਾ ਕੇ ਧਾਰਾਂ ਧੁਰਾ ਕੱਢਣੀਆਂ।
ਨਾ ਨਾ, ਇੰਨੇ ਚਿਰ ਬਾਅਦ ਆਇਆ ਵਾ ਤੇ ਹੁਣ ਤੂੰ ਰਾਤ ਤੇ ਰਹਿ ਸਾਡੇ ਲਾਗੇ।
ਚਲੋ ਠੀਕ ਹੈ ਚਾਚੀ ਜੀ, ਜਿੱਦਾਂ ਤੁਸੀਂ ਕਹਿੰਦੇ ਜੇ ਇਦਾਂ ਹੀ ਕਰ ਲੈਂਦੇ ਆ।
ਆਹੋ, ਨਾਲੇ ਪੁੱਤ ਧੁੰਦ ਪੈਂਦੀ ਆ ਤੇ ਫਿਰ ਮੇਰਾ ਧਿਆਨ ਤੁਹਾਡੇ 'ਚ ਹੀ ਰਹਿਣਾ ਵਾ, ਤੇ ਸਵੇਰੇ ਚੱਲ ਜਿਓ ਚਾਹ ਪਾਣੀ ਪੀ ਕੇ।
ਠੀਕ ਜੀ।
ਮੰਮੀ ਵੀ ਨਾ ਰਾਤ ਕੱਲ ਦੀ ਅੱਜੀ ਪੱਜੀ ਕਰੀ ਜਾਂਦੀ ਆ। ਲਵ ਲੱਗਦਾ ਵਾ ਆਪਣੇ ਦੋਸਤ ਘਰੇ ਹੀ ਰਹਿ ਪਿਆ, ਫੋਨ ਕਰਕੇ ਦੱਸ ਦਿੰਦਾ। ਮੈਨੂੰ ਕਹਿਣ ਡਈ ਸੀ ਕਿ ਤੈਨੂੰ ਫੋਨ ਆਇਆ ਹੋਣਾ। ਚੱਲ ਕੋਈ ਨਹੀਂ, ਹੁਣ ਨਾ ਮੰਮੀ ਨੂੰ ਆਪੇ ਪਤਾ ਲੱਗ ਹੀ ਜਾਣਾ ਜਦੋਂ ਲਵ ਗੁਰਲੀਨ ਨੂੰ ਲੈ ਕੇ ਆਇਆ, ਫੇਰ ਵੇਖਣਾ ਤਾਂ ਠਾਂ। ਹੁਣ ਤੇ ਦੋਸਤ ਦੇ ਬਹਾਨੇ ਚੁੱਪ ਕੀਤੀ ਵੀ ਖਰੇ ਦੋਸਤ ਘਰੇ ਰਹਿ ਪਿਆ। ਜੇ ਇਹਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ, ਮੰਮੀ ਨੇ ਤੇ ਇੱਥੇ ਪੂਰਾ ਖਲਾਰਾ ਪਾ ਦੇਣਾ ਸੀ। ਫੋਨ ਤੇ ਫੋਨ ਲਵ ਨੂੰ ਲਾਈ ਜਾਣੇ ਸੀ, ਛੇਤੀ ਆ ਜਾ, ਛੇਤੀ ਆ ਜਾ। ਚੱਲ ਚੰਗਾ ਹੋਇਆ ਮੈਂ ਵੀ ਨਹੀਂ ਦੱਸਣ ਡਈ।
ਜੀਤ ਆ ਤੇ ਚੱਲ ਨਾ ਅੱਜ ਬੜਾ ਹੀ ਵਧੀਆ ਹੋ ਗਿਆ ਵਾ ਵੀ ਜਿਹੜਾ ਲਵ ਆਇਆ ਤੇ ਗੁਰਲੀਨ ਨੂੰ ਲੈ ਗਿਆ ਵਾ, ਮੇਰੇ ਸਿਰੋਂ ਤੇ ਨਾ ਬੜਾ ਵੱਡਾ ਬੋਝ ਲੱਥ ਗਿਆ ਵਾ ਤੇ ਮੈਂ ਤੇ ਸੁੱਖ ਦੀ ਨੀਂਦ ਅੱਜ ਰਾਤ ਸੌਵਾਂਗੀ। ਸੁੱਖੀ ਸਾਂਦੀ ਧੀਆਂ ਆਈਆਂ ਹੋਣ ਨਾ ਤੇ ਉਦੋਂ ਮਾਪਿਆਂ ਨੂੰ ਵੀ ਖੁਸ਼ੀ ਹੁੰਦੀ ਆ, ਤੇ ਜਦੋਂ ਇਸ ਤਰ੍ਹਾਂ ਲੜ ਝਗੜ ਕੇ ਆਈਆਂ ਹੋਣ ਨਾ ਤੇ ਉਦੋਂ ਮਾ- ਮਾਪਿਆਂ ਦੇ ਦਿਲ ਤੇ ਕੀ ਬੀਤਦੀ ਆ, ਮਾਂ ਪਿਓ ਨੂੰ ਹੀ ਪਤਾ ਹੁੰਦਾ ਵਾ।
ਮੰਮੀ, ਤੁਸੀਂ ਤੇ ਐਂ ਕਹਿਣ ਡੇ ਜੇ ਕਿ ਕੋਈ ਆਪਣੀ ਤੁਹਾਡੀ ਸਕੀ ਧੀ ਆ।
ਨਹੀਂ।
ਮੰਮੀ।
ਲੱਗਦਾ ਲਾਵਾ ਆ ਗਿਆ ਹੋਣਾ ਵਾ। ਇਹਦੇ ਨਾਲ ਮੈਂ ਕਰਦੀ ਆ ਗੱਲ ਕਿ ਜੇ ਤੇਰੀ ਸਲਾਹ ਬਣ ਗਈ ਸੀ ਰਾਤ ਰਹਿਣ ਦੀ ਤਾਂ ਕਮ ਸੇ ਕਮ ਮੈਨੂੰ ਫੋਨ ਹੀ ਕਰ ਲਾ। ਨਿਆਣੇ ਤੇ ਘਰ ਦਾ ਚੇਤਾ ਹੀ ਭੁਲਾ ਲੈਂਦੇ ਆ ਜਾ ਕੇ ਕਿਤੇ।
ਆਪ ਸੱਚ ਪੁੱਛੋ ਨਾ, ਮੈਨੂੰ ਬੜਾ ਹੀ ਡਰ ਲੱਗਣ ਡਿਆ, ਇਹ ਨਾ ਹੋਏ ਮੰਮੀ ਮੈਨੂੰ ਫੇਰ ਘਰੋਂ ਬਾਹਰ ਕੱਢ ਦੇਣ।
ਨਾ ਤੂੰ ਤੇ ਐਵੇਂ ਡਰੀ ਜਾਣ ਡਈ ਆ, ਮੰਮੀ ਨੇ ਕੁਝ ਨਹੀਂ ਕਹਿਣਾ ਹੈਗਾ, ਤੇ ਨਾਲੇ ਮੈਂ ਵੇਖਿਆ ਹੈਗਾ, ਮੈਂ ਆਪੇ ਗੱਲ ਜਿਹੜੀ ਉਹ ਕਰਨਗੇ ਉਹਨਾਂ ਨਾਲ ਕਰ ਲਾਂਗਾ। ਮੰਮੀ।
ਆ ਗਿਆ ਵਾ? ਉੱਥੇ ਜਾ ਕੇ ਤੇ ਤੂੰ ਚੇਤਾ ਹੀ ਭੁਲਾਤਾ ਪਿੱਛੇ ਮਾਂ ਦਾ।
ਹਾਂਜੀ।
ਇਹਨਾਂ ਨਹੀਂ ਵੀ ਮੈਂ ਫੋਨ ਕਰਦਾ ਕਿਤੇ। ਇੰਨਾ ਨਾ ਚੇ ਕਰਿਆ ਕਰੋ ਲਾਪਰਵਾਹੀ ਤੁਸੀਂ।
ਸਾਰੀ ਗੱਲਾਂ ਇੱਥੇ ਕਰ ਲਓਗੇ ਕਿ ਜਾਂ ਅੰਦਰ ਵੀ ਜਾਣ ਦੋਗੇ?
ਮੈਂ ਤਾਂ ਆਖ ਨਹੀਂ, ਚੱਲ ਠੰਡ ਬੜੀ।
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਕਿੱਧਰ?
ਮੰਮੀ, ਮੈਂ ਲੈ ਕੇ ਆਇਆ ਗੁਰਲੀਨ ਨੂੰ।
ਅੱਛਾ, ਤੂੰ ਲੈਣ ਗਿਆ ਹੈ ਇਹਨੂੰ?
ਤੇ ਮੰਮੀ ਲਿਆਉਣਾ ਸੀ।
ਤੇ ਮੈਨੂੰ ਝੂਠ ਬੋਲ ਕੇ।
ਤੇ ਮੰਮੀ ਕੀ ਕਰਦਾ ਫਿਰ? ਤੁਸੀਂ ਤੇ ਜਦੋਂ ਮੇਰੀ ਮੰਨਦੇ ਸੁਣਦੇ ਨਹੀਂ ਹੋ ਤੇ ਮੈਨੂੰ ਤੇ ਕੋਈ ਨਾ ਕੋਈ ਕਰਨਾ ਪੈਣਾ ਸੀ ਨਾ ਆਪਣਾ ਘਰ ਵਸਾਉਣ ਲਈ।
ਇਹ ਏਡਾ ਵੱਡਾ ਅਹ ਵੱਡਾ ਫੈਸਲਾ ਤੂੰ ਇਕੱਲੇ ਨੇ ਲੈ ਲਿਆ।
ਤੇ ਮੰਮੀ ਇਹ ਤੇ ਹੁਣ ਇਹਦਾ ਵੀ ਹੱਕ ਹੈ ਘਰ ਦੇ ਵਿੱਚ, ਤੇ ਨਾਲੇ ਘਰ ਦਾ ਜੀਵ ਆ, ਇਦਾਂ ਥੋੜਾ ਟਾਈਮ ਪਾਸ ਹੁੰਦਾ ਵਾ। ਉਹਨਾਂ ਵਿਚਾਰਿਆਂ ਤੇ ਗਏ ਤੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਤੂੰ
ਮੈਨੂੰ ਨਹੀਂ ਪਰ ਇਹ ਤੇਰੀ ਗੱਲ ਚੰਗੀ ਲੱਗੀ, ਮੈਨੂੰ ਨਹੀਂ ਗੱਲ ਇਹ ਮਨਜ਼ੂਰ ਹੈਗੀ।
ਉਹ ਮੰਮੀ, ਐਵੇਂ ਨਾ ਨਿੱਕੇ ਨਿੱਕੇ ਗੱਲਾਂ ਵਧਾਇਆ ਕਰੋ ਹੈਗਾ। ਹੁਣ ਜਿਹੜੀ ਪਿੱਛੇ ਗੱਲ ਨਾ ਉਹਨੂੰ ਛੱਡ ਦੋ। ਉਹ ਨਾ ਤੁਸੀਂ ਘਰ ਆਏ ਨਹੀਂ ਆ, ਉਹ ਤੁਹਾਨੂੰ ਵਿਚਾਰੀ ਸਤਿ ਸ਼੍ਰੀ ਅਕਾਲ ਬੁਲਾਉਣ ਡਈ ਆ ਤੇ ਤੁਸੀਂ ਜਵਾਬ ਦੇਣ ਦੀ ਬਜਾਏ ਅੱਗੋਂ ਸਗੋਂ ਲੜਨ ਡੈ ਪਏ ਜੇ ਆਉਂਦੇ ਹੀ।
ਮੈਨੂੰ ਨਹੀਂ ਪਤਾ ਕਿ ਤੂੰ ਕੀ ਸਕੀਮਾਂ ਲਾ ਕੇ ਗਿਆ। ਮੈਨੂੰ ਤੇ ਘਰੋਂ ਇਹ ਦੱਸ ਕੇ ਕਹਿੰਦੇ ਮੈਂ ਵਿਆਹ ਜਾਣਾ, ਤੇ ਮੈਂ ਵੀ ਤੈਨੂੰ ਕੋਈ ਗੱਲ ਵੀ ਤੂੰ ਬੇਫਿਕਰਾ ਹੋ ਕੇ ਵਿਆਹ ਵੇ, ਕੋਈ ਨਹੀਂ ਜੇ ਰਾਤ ਲੱਗੂ ਤੇ ਰਾਤ ਵੀ ਲਾ ਲਈ। ਮੈਨੂੰ ਥੋੜਾ ਪਤਾ ਵੀ ਤੂੰ ਸਹੁਰੇ ਜਾ ਕੇ ਬੈਠਾ।
ਤੇ ਮੰਮੀ, ਜੇ ਮੈਂ ਤੁਹਾਨੂੰ ਦੱਸ ਕੇ ਜਾਂਦਾ ਨਾ ਤੇ ਤੁਸੀਂ ਕਦੇ ਵੀ ਮੈਨੂੰ ਜਾਣ ਨਹੀਂ ਦੇਣਾ, ਤੁਸੀਂ ਕੋਈ ਨਾ ਕੋਈ ਵਿੱਚ ਹੋਰ ਭਸੂੜੀ ਪਾ ਦੇਣੀ ਸੀ। ਤੇ ਫਿਰ ਮੈਂ ਕੀ ਕਰਦਾ, ਮੈਨੂੰ ਤੇ ਕਰਨਾ ਹੀ ਪੈਣਾ ਸੀ। ਤੇ ਨਾਲੇ ਉੱਥੇ ਜਾ ਕੇ ਜਿਹੜੀਆਂ ਗੱਲਾਂ ਦਾ ਮੈਨੂੰ ਪਤਾ ਲੱਗਾ ਉਦਾਂ ਲੱਗਣੀਆਂ ਨਹੀਂ।
ਤੈਨੂੰ ਕਿਹੜੀਆਂ ਗੱਲਾਂ ਦਾ ਪਤਾ ਲੱਗ ਗਿਆ?
ਮੰਮੀ, ਉੱਥੇ ਗਿਆ ਮੈਨੂੰ ਕਈ ਗੱਲਾਂ ਦਾ ਪਤਾ ਲੱਗਾ ਵਾ। ਚਾਚੀ ਜੀ ਤੁਹਾਨੂੰ ਫੋਨ ਲਾਉਂਦੇ ਸੀ ਤੇ ਤੁਸੀਂ ਪਹਿਲੀ ਗੱਲ ਚੁੱਕਦੇ ਨਹੀਂ ਹੋ, ਜੇ ਚੁੱਕਿਆ ਸੀ ਤੇ ਤੁਸੀਂ ਅੱਗੋਂ ਉਹਨਾਂ ਨੂੰ ਬੁਰਾ ਭਲਾ ਕਹਿਤਾ। ਐਦਾਂ ਵੀ ਕਦੀ ਰਿਸ਼ਤੇ ਬਚਦੇ ਹੁੰਦੇ ਆ? ਤੁਸੀਂ ਸਿਆਣੇ ਬਣੇ ਹੋ, ਤੁਸੀਂ ਤਾਂ ਸਗੋਂ ਸਵਾਰਨ ਦੀ ਬਜਾਏ ਵਿਗਾੜਨ ਡੇ ਹੋ।
ਮੈਂ ਕੋਈ ਬੁਰਾ ਭਲਾ ਨਹੀਂ ਉਹਦੇ ਨਾਲ ਕੀਤੀ। ਤੈਨੂੰ ਪਤਾ ਉਹਨੇ ਮੇਰੇ ਨਾਲ ਕੋ- ਕੀ ਕੁਝ ਗੱਲਾਂ ਕੀਤੀਆਂ? ਕਈ ਡਰਾਵੇ ਮੈਨੂੰ ਦਿੰਦੀ ਮਾਰ ਕੇ ਤੇ ਪਰਚਿਆਂ ਦੇ ਤੇ ਕੋਰਟਾਂ ਦੇ, ਤੇ ਤੈਨੂੰ ਤੇ ਨਹੀਂ ਇਹਨਾਂ ਗੱਲਾਂ ਦਾ ਪਤਾ, ਤੇ ਨਾ ਤੈਨੂੰ ਉਹਨੇ ਦੱਸੀਆਂ ਹੀ ਹੋਣੀਆਂ ਹੁਣ।
ਤੇ ਮੰਮੀ ਤੇ ਮੰਮੀ, ਹੁਣ ਧੀਆਂ ਵਾਲੇ ਕੀ ਕਰਨ, ਜਦੋਂ ਆਖਰਕਾਰ ਅੱਗੋਂ ਜਦੋਂ ਕੋਈ ਸੁਣਵਾਈ ਨਹੀਂ ਹੋਊਗੀ ਤੇ ਅਗਲੇ ਨੇ ਫਿਰ ਕੋਈ ਨਾ ਕੋਈ ਤਾਂ ਵਿਚਾਰੇ ਨੇ ਕਰਨਾ ਹੀ ਆ। ਤੇ ਨਾਲੇ ਇਹ ਚ ਗੁਰਲੀਨ ਦਾ ਕੀ ਕਸੂਰ ਸੀ?
ਫੋਨ ਮੈਂ ਤਾਂ ਬੰਦ ਕੀਤਾ ਸੀ ਵੀ ਉਹ ਜਾਨ ਖਾਈ ਜਾਂਦੀ ਸੀ।
ਉਹ ਮੰਮੀ, ਛੱਡੋ ਇਹਨਾਂ ਗੱਲਾਂ ਨੂੰ, ਜੋ ਵੀ ਹੋ ਗਿਆ ਵਾ। ਤੇ ਇਹ ਆ ਵੀ ਰੱਬ ਦਾ ਵਾਸਤਾ, ਹੁਣ ਇਹਨੂੰ ਘਰ 'ਚ ਚੁੱਪ ਕਰਕੇ ਆਪਣਾ ਟਾਈਮ ਕੱਢ ਲਿਓ, ਹੁਣ ਕੋਈ ਤੰਗੀ ਪੇਸ਼ੀ ਨਾ ਦਿਓ ਹੈਗਾ।
ਇਹ ਗੱਲ ਤੂੰ ਕਹਿਣ ਡਿਆ ਨਾ ਕਿ ਇਹਨੂੰ ਘਰ ਰੱਖਿਓ, ਪਰ ਮੈਂ ਇਹਨੂੰ ਘਰ ਨਹੀਂ ਰੱਖ ਸਕਦੀ।
ਮੰਮੀ, ਕੀ ਕਰਨ ਦੇ ਜੇ ਤੁਸੀਂ ਦੱਸੋ, ਬਾਹਰ ਸੜਕ ਤੇ।